ਹਾਂਜੀ ਵੀਰੇ, ਸਵਾਗਤ ਕਰਦੇ ਹਾਂ ਜੀ ਨਵੀਂ ਵੀਡੀਓ ਵਿੱਚ। ਅੱਜ ਵੀਰੇ ਆਪਾਂ ਵੀਡੀਓ ਲੈ ਕੇ ਆਏ ਹਾਂ ਕਿ ਉਹਨਾਂ ਵੀਰਾਂ ਲਈ ਜਿਹੜੇ ਕੁਛ ਕਣਕ ਬੀਜਣ 'ਚ ਜ਼ਿਆਦਾ ਹੀ ਲੇਟ ਹੋ ਜਾਂਦੇ ਆ, ਤੇ ਜੇਕਰ ਮੰਨ ਲਾ ਲੇਟ ਵੀ ਆ, ਇੱਕ ਦਿਨ ਉਹ ਜੇ ਹੁੰਦੇ ਆ ਨਾ, ਥੋੜ੍ਹਾ ਵਾਹਣ ਜ਼ਿਆਦਾ ਗਿੱਲਾ ਵਾ। ਖੁਸ਼ਕ ਦਾ ਤਾਂ ਚਲੋ ਦੱਸਿਆ ਸੀ ਪਿਛਲੀ ਵੀਡੀਓ 'ਚ ਨਾ ਵੀ ਜ਼ੀਰੋ ਡਰਿੱਲ ਡੂੰਘੀ ਰੱਖ ਕੇ ਬੀਜ ਦੇਵੇ, ਉੱਗ ਆਉਂਦੀ ਆ। ਇਹ ਥੋੜ੍ਹਾ ਵਾਹਣ ਜ਼ਿਆਦਾ ਗਿੱਲਾ ਵਾ। ਇਹ ਆਪਾਂ ਵਜਾ ਰਹੇ ਹਾਂ ਹੈਪੀ ਸੀਡਰ ਨਾਲ। ਪਹਿਲਾਂ ਆਪਾਂ ਵੀਰੇ ਮਾਰੀ ਆ ਤਵੀਆਂ ਦੀ ਦੂਰ। ਆ ਤੁਸੀਂ ਵਾਹਣ ਦੇਖ ਲਓ, ਵਾਹਣ ਤਾਂ ਵੈਸੇ ਉਵੇਂ ਵੀ ਬਣ ਗਿਆ ਸੀ, ਇੱਕ ਵਾਰੀ ਰੂਟਾਵੇਟਰ ਮਾਰਨਾ ਭਾਵੇਂ ਦੂਜੂ ਬੀਜ ਲੈਂਦੇ। ਪਰ ਇਹਦੇ ਹੇਠਾਂ ਵੀਰੇ ਯੂਰੀਆ ਪਾ ਦੇਵੇ ਤੇ ਆਹ ਦਾਣੇ ਤੁਹਾਨੂੰ ਦਿਸ ਰਹੇ ਹੋਣਗੇ ਕਿਤੇ ਕਿਤੇ। ਇਹ ਆਪਾਂ ਅੱਜ ਬੀਜਣੇ ਜੀ 2.5 ਕਿੱਲੇ। ਇਹਦੇ ਥੱਲੇ ਯੂਰੀਆ ਸੁੱਟ ਦੇਵੇ। ਆਹ ਦੇ ਬਈ ਦਾਣੇ ਤੁਹਾਨੂੰ ਦੀਂਹਦੇ ਹੋਣਗੇ ਪਏ ਹਨਾ। ਉਹਦੇ ਨਾਲ ਥੋੜ੍ਹੀ ਗਰਮੈਸ਼ ਬਣ ਕੇ ਤੇ ਛੇਤੀ ਕਣਕ ਨਿਕਲ ਆਉਂਦੀ ਆ। ਤੇ ਬਾਕੀ ਗਿੱਲ ਬਹੁਤ ਆ, ਦਾਣਾ ਦੂਣਾ ਇਹਨੇ ਮਾਰਨਾ ਨਹੀਂ। ਇਹਦੇ ਵਿੱਚ ਤਾਂ ਮੇਰੇ ਹਿਸਾਬ ਨਾਲ 35-40 ਕਿੱਲੋ ਬੀਜ ਵਾਧੂ ਆ, ਕਿਉਂਕਿ ਇਹ ਤਾਂ ਦਾਣਾ ਦਾਣਾ ਹੀ ਫੁੱਟਿਆ ਆਉਣਾ ਵਾ, ਗਿੱਲ ਬਹੁਤ ਆ ਵਾਹਣ 'ਚ। ਤੇ ਠੀਕ ਆ ਜੀ, ਇਹ ਸੀਗਾ ਸਾਡਾ ਅੱਜ ਦਾ ਨਿੱਕਾ ਜਿਹਾ ਵਲੌਗ, ਕਰਦੇ ਆਂ ਖਤਮ। ਭੰਨ ਲਏ ਡਲੇ? ਭੱਜਦੇ ਕਿਉਂ ਨਹੀਂ ਗੇ? ਝੜੂੰਗੇ 'ਚ ਪਾ ਕੇ ਤੇ ਮਾਰੇ ਤੇ ਹਲਾਂ ਦੇ। ਲੈ ਵੀ ਆਹ ਬੰਦਾ ਸਾਡਾ, ਯੂਰੀਆ ਦੇ ਡਲੇ ਨਹੀਂ ਉਹ ਤੋਂ ਭੱਜਦੇ ਯਾਰ। ਲੈ ਕੁਛ ਨਹੀਂ ਯਾਰ ਗੱਲ ਜੱਗੇ। ਭੰਨ। ਬਣੀ ਜਾਂਦੀ ਆ। ਚਲੋ ਠੀਕ ਆ ਜੀ, ਇਹਦੇ ਨਾਲ ਹੀ ਕਰਦੇ ਆ ਵੀਡੀਓ ਖਤਮ। ਧੰਨਵਾਦ ਜੀ। ਇੱਕ ਕਿੱਲਾ ਉਧਰ ਬੀਜਣਾ ਵਾ ਬਈ, ਉਹ ਦੂਰ, ਉਹ ਦਿਸ ਰਿਹਾ ਉਹ ਤਵੀਆਂ ਮਾਰੀਆਂ।